ਸਤਿੰਦਰ ਸਿੰਘ ਸੱਤੀ ਨਿੱਜਰ ਵੱਲੋਂ ਆਪਣੇ ਪਿਤਾ ਸੁਰਿੰਦਰ ਸਿੰਘ ਨਿੱਜਰ ਯੂਕੇ ਵਾਲਿਆਂ ਦੀ ਯਾਦ ਵਿੱਚ ਧੂਰੀ ਹਲਕੇ ਦੇ 30 ਦੇ ਕਰੀਬ ਗਰੀਬ ਪਰਿਵਾਰਾਂ ਨੂੰ ਮਕਾਨ ਬਣਾ ਕੇ ਦਿੱਤੇ ਜਾ ਰਹੇ ਹਨ। ਇਸ ਮੌਕੇ ਮਕਾਨਾਂ ਦੀ ਸ਼ੁਰੂਆਤ ਕਰਨ ਲਈ ਦਲਬੀਰ ਸਿੰਘ ਢਿੱਲੋਂ, ਸੀਐਮ ਦੇ ਦਫ਼ਤਰ ਇੰਚਾਰਜ ਧੂਰੀ, ਵਿਸ਼ੇਸ਼ ਤੌਰ ਤੇ ਪਹੁੰਚੇ, ਜਿਨ੍ਹਾਂ ਇਸ ਮੌਕੇ ਸਤਿੰਦਰ ਸਿੰਘ ਸੱਤੀ ਨਿੱਜਰ ਦੇ ਇਸ ਉਪਰਾਲੇ ਦੀ ਪ੍ਰਸ਼ੰਸਾ ਕਰਦੇ ਹੋਏ ਕਿਹਾ ਕਿ ਇਹ ਬੇਹੱਦ ਹੀ ਚੰਗਾ ਉਪਰਾਲਾ ਹੈ। ਉਹਨਾਂ ਦੱਸਿਆ ਕਿ ਇਸ ਮੌਕੇ 30 ਦੇ ਕਰੀਬ ਘਰ ਬਣਾਏ ਜਾਣੇ ਹਨ, ਜਿਨ੍ਹਾਂ ਤੇ ਤਕਰੀਬਨ ਹਰ ਇੱਕ ਘਰ ਤੇ 3 ਲੱਖ ਰੁਪਏ ਖਰਚਾ ਆਵੇਗਾ। ਉਹਨਾਂ ਕਿਹਾ ਕਿ ਸਮਾਜ ਸੇਵਾ ਦਾ ਇਹ ਬਹੁਤ ਵਧੀਆ ਉਪਰਾਲਾ ਹੈ, ਹਰ ਇੱਕ NRI ਨੂੰ ਅਜਿਹੇ ਉਪਰਾਲੇ ਕਰਨੇ ਚਾਹੀਦੇ ਹਨ।
ਸਰ, ਮੇਰਾ ਤਾਂ ਵੈਸੇ ਇਹਨਾਂ ਨੇ ਸੱਦਾ ਦਿੱਤਾ ਸੀ, ਆਇਆ, ਪਰ ਇਹ ਸਤਿੰਦਰ ਸਿੰਘ ਸੱਤੀ ਨਿੱਜਰ ਜੀ, ਜਿਹੜੇ ਸੁਰਿੰਦਰ ਸਿੰਘ ਜੀਆਂ ਦੇ ਯੂਕੇ ਤੇ ਬੇਟੇ ਨੇਗੇ, ਉਹ ਆਪਦੀ ਨੇਕ ਕਮਾਈ ਦੇ ਵਿੱਚੋਂ ਆਮ ਸਧਾਰਨ ਲੋਕਾਂ ਲਈ, ਜਿਹੜੇ ਸੋਰਸਫੁਲ ਨਹੀਂ ਹੈਗੇ, ਉਹਨਾਂ ਲਈ ਮਕਾਨ ਬਣਾਉਂਦੇ ਆ। ਪਹਿਲਾਂ ਵੀ ਤਿੰਨ ਮਕਾਨ ਬਣਾਏ ਆ, ਹੁਣ ਇਹ ਹੋਰ ਅੱਗੇ ਬਣਾਏ ਆ। 30 ਦੇ ਕਰੀਬ ਧੂਰੀ ਹਲਕੇ ਦੇ ਵਿੱਚ ਉਹਨਾਂ ਨੇ ਟੀਚਾ ਮਿੱਥਿਆ ਹੋਇਆ। ਉਹਨਾਂ ਗਰੀਬ ਪਰਿਵਾਰਾਂ ਨੂੰ, ਜੋ ਜ਼ਰੂਰਤਮੰਦ ਨੇ, ਉਹਨਾਂ ਨੂੰ ਮਕਾਨ ਬਣਾ ਕੇ ਦੇਣੇ ਆ। 3 ਲੱਖ ਦੇ ਕਰੀਬ ਇੱਕ ਮਕਾਨ ਤੇ ਖਰਚਾ ਕਰਨਾ ਉਹਨਾਂ ਨੇ। ਮੈਂ ਤਾਂ ਬਹੁਤ ਬਹੁਤ ਧੰਨਵਾਦ ਕਰਦਾ ਉਹਨਾਂ ਦਾ, ਜਿਹੜੇ ਗਰੀਬਾਂ ਦੀ ਇਸ ਕਿਸਮ ਦੀ ਸਾਰ ਲੈਂਦੇ ਆ, ਕਿਉਂਕਿ ਕਮਾਈਆਂ ਤਾਂ ਸਾਰੀ ਦੁਨੀਆ ਕਰਦੀ ਆ, ਪਰ ਕੁਛ ਨਾ ਕੁਛ ਜੇ ਸਹੀ ਤਰੀਕੇ ਨਾਲ ਇਦਾਂ ਲੇਖੇ ਲੱਗ ਜੇ, ਇਹ ਇਦੋਂ ਵੱਡਾ ਕੋਈ ਪੁੰਨ ਨਹੀਂ ਹੈਗਾ। ਆਪਾਂ ਗੋਲਕਾਂ 'ਚ ਪਾ ਕੇ ਬੜਾ ਦੇਖ ਲਿਆ, ਪਰ ਜੇ ਪਰਮਾਰਥ ਦੇ ਕੰਮ ਗੋਲਕ ਆ ਜੇ, ਇਹ ਸਹੀ ਪਰਮਾਰਥ ਆ ਔਰ ਸਹੀ ਧਰਮ ਦਾ ਰਸਤਾ ਜਿਹੜਾ ਨਿੱਜਰ ਜੀ ਹੁਣੀਆਂ ਨੇ ਅਪਣਾਇਆ ਹੋਇਆ। ਬਹੁਤ ਬਹੁਤ ਧੰਨਵਾਦੀ ਹਾਂ ਜੀ ਉਹਨਾਂ ਦੇ ਔਰ ਉਹਨਾਂ ਦੀ ਟੀਮ ਪੂਰੀ। ਇਹਨਾਂ ਨੇ ਜਿਹੜੇ ਅੱਗੇ ਐਗਜ਼ੀਕਿਊਟ ਕਰਦੇ ਆ ਸਾਰੀਆਂ ਚੀਜ਼ਾਂ ਨੂੰ, ਉਹਨਾਂ ਨੂੰ ਸਹਿਯੋਗ ਕਰਦੇ ਆ, ਇਹਨਾਂ ਦੇ ਵੀ ਬਹੁਤ ਬਹੁਤ ਧੰਨਵਾਦੀ ਹਾਂ ਜੀ। ਅਸੀਂ ਦੇ ਕਰੀਬ ਮਕਾਨਾਂ ਦਾ ਟੀਚਾ ਜੀ ਉਹਨਾਂ ਦਾ, ਤੇ ਤਿੰਨ ਬਣ ਗਏ ਆ। ਹੁਣ ਇਹ ਮੇਰੇ ਖਿਆਲ ਚੌਥਾ ਵੀ ਹੈ। ਇਹ ਚੌਥਾ ਮਕਾਨ ਇਹ ਇਹਨਾਂ ਨੇ ਉਸਾਰੀ ਸਟਾਰਟ ਕਰਵਾਈ ਆ। 30 ਦੇ ਕਰੀਬ ਧੂਰੀ ਹਲਕੇ ਦੇ ਵਿੱਚ ਮਕਾਨ ਬਣਾਉਣੇ ਆ। ਹਰ ਜ਼ਰੂਰਤਮੰਦ ਦੀ ਮਦਦ ਕਰਦੇ ਆ, ਕੈਂਪ ਵਗੈਰਾ ਵੀ ਲਗਾਉਂਦੇ ਆ ਸਾਰੇ ਕਿਤੇ ਮੈਡੀਕਲ ਦੇ, ਤੇ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਆ। ਸਾਡੇ ਏਰੀਏ ਦੇ ਵਿੱਚ ਉਹ ਇਹ ਜਿਹੜੀ ਸੇਵਾ, ਨਿਰਸਵਾਰਥ ਸੇਵਾ ਕਰ ਰਹੇ ਆ ਔਰ ਇਦਾਂ ਹੋਰ ਲੋਕਾਂ ਲਈ ਵੀ ਰਸਤਾ, ਰਾਹ ਦਸੇਰਾ ਬਣਦਾ, ਕਿਉਂਕਿ ਦਸਵੰਧ ਸਾਡੇ ਗੁਰੂਆਂ ਨੇ ਸਾਨੂੰ ਕੱਢਣਾ ਸਿਖਾਇਆ। ਉਹ ਦਸਵੰਧ ਜੇ ਇਸ ਟੀਕੇ ਦੇ ਕੰਮ ਆ ਜੇ, ਇਸ ਟੀਕੇ ਨਾਲ ਲੋਕਾਂ ਦੇ ਕੰਮ ਆਵੇ, ਜਿਹੜਾ ਗੁਰ ਕੀ ਗੋਲਕ ਗਰੀਬ ਦਾ ਮੂੰਹ, ਇਹ ਸਾਨੂੰ ਰਸਤਾ ਦਿਖਾਇਆ ਗਿਆ, ਇਹ ਉੱਥੇ ਖਰਚਾ ਹੋ ਜੇ ਤੇ ਇਦੋਂ ਵੱਡਾ ਪੁੰਨ ਕੋਈ ਨਹੀਂ ਹੈ। ਪਰਮਾਰਥ ਦਾ ਰਸਤਾ ਜੀ ਉਹਨਾਂ ਲਈ।
ਅਸੀਂ ਇਹ ਕਹਿਣਾ ਚਾਹੁੰਦੇ, ਬਹੁਤ ਬਹੁਤ ਧੰਨਵਾਦ ਸਰਦਾਰ ਸੁਰਿੰਦਰ ਸਿੰਘ ਨਿੱਜਰ ਦਾ, ਜੋ ਗਰੀਬਾਂ ਨੂੰ ਛੱਤ ਦਾ ਦੇ ਰਹੇ ਨੇ ਅਤੇ ਗਰੀਬਾਂ ਦਾ ਸਹਾਰਾ ਬਣੇ ਹੋਏ ਸੀ। ਹੁਣ ਉਹਨਾਂ ਦੇ ਲੜਕੇ ਸਤਿੰਦਰ ਸਿੰਘ ਸੱਤੀ ਜੀ ਇਸ ਸੇਵਾ ਨੂੰ ਆਪਣੇ ਹੱਥੀਂ ਡੋਰ ਲਿੱਤੀ ਹੋਈ ਹੈ ਅਤੇ ਗਰੀਬਾਂ ਦਾ ਸਹਾਰਾ ਬਣੇ ਹੋਏ ਨੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਦਾਰ ਸੁਰਿੰਦਰ ਸਿੰਘ ਨਿੱਜਰ ਦਾ, ਜੋ ਲੋਕਾਂ ਨੂੰ ਬਹੁਤ ਭਲਾਈ ਦੇ ਕੰਮ ਕਰਕੇ ਗਏ ਨੇ। ਅੱਜ ਵੀ ਉਹਨਾਂ ਨੂੰ ਅਸੀਂ ਯਾਦ ਕਰ ਰਹੇ ਹਾਂ ਕਿਉਂਕਿ ਉਹ ਬਹੁਤ ਵੱਡੇ ਸਹਾਰੇ ਸੀ। ਸਾਡੇ ਦਿਲਾਂ ਦੇ ਵਿੱਚ ਫਿਰ ਵੀ ਜਿੰਦਾ ਰਹਿਣਗੇ ਸਰਦਾਰ ਸੁਰਿੰਦਰ ਸਿੰਘ ਨਿੱਜਰ ਜੀ। ਦਿਲੋਂ ਧੰਨਵਾਦ ਹੈ ਉਹਨਾਂ ਦਾ ਜੋ ਗਰੀਬਾਂ ਦਾ ਸਹਾਰਾ ਬਣੇ ਹੋਏ ਸੀ ਜੀ। ਧੰਨਵਾਦ।
ਜਿਹੜੇ ਇਹ ਮਕਾਨ ਬਣਾਏ ਜਾ ਰਹੇ ਨੇ, ਇਹ ਪਿੰਡਾਂ 'ਚ ਬਣਾਏ ਜਾ ਰਹੇ ਨੇ ਕਿ ਸ਼ਹਿਰਾਂ 'ਚ ਵੀ ਨਾਲ ਨਾਲ?
ਨਹੀਂ, ਧੂਰੀ ਹਲਕੇ ਦੇ ਨਾ ਕਈ ਪਿੰਡਾਂ 'ਚ ਨੇ ਅਤੇ ਕੁਛ ਸ਼ਹਿਰਾਂ ਦੇ ਵਿੱਚ ਇਹ ਮਕਾਨ ਬਣਾਏ ਜਾ ਰਹੇ ਨੇ।
ਠੀਕ ਹੈ।